ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਅਰਦਾਸ ਸਮਾਗਮ ਤੋਂ ਬਾਅਦ ਵਾਪਸ ਆ ਰਿਹਾ ਸੀ ਤੇ ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਦੇ ਕੁਝ ਸਾਥੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਇਸ ਗੱਲ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਕੁਝ ਸਿੰਘਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਇਤਰਾਜ਼ ਵੀ ਜਤਾਇਆ ਜਾ ਰਿਹਾ ਤੇ ਉਹਨਾਂ ਦੀ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਵਾਪਸ ਆ ਰਹੇ ਸੀ ਤੇ ਜਿਸ ਤੋਂ ਬਾਅਦ ਸਾਡੇ ਸਿੱਖ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਉੱਥੇ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਸ਼ਰੇਆਮ ਧੱਕੇਬਾਜ਼ੀ ਹੋ ਰਹੀ ਹੈ, ਸਾਡੇ ਕੋਲੋਂ ਅਜਿਹਾ ਅਜਿਹਾ ਜਿਹੜਾ ਕੁਝ ਵੀ ਨਹੀਂ ਸੀ, ਪਰੰਤੂ ਉਸ ਦੇ ਬਾਵਜੂਦ ਨਾ ਹੀ ਅਸੀਂ ਕੁਝ ਗਲਤ ਕੀਤਾ ਤੇ ਪਰੰਤੂ ਫਿਰ ਵੀ ਇਹ ਸਾਡੇ ਨਾਲ ਗਲਤ ਵਤੀਰਾ ਜਿਹੜਾ ਹੋਇਆ ਹੈ। ਤੇ ਉੱਥੇ ਹੀ ਦੱਸ ਦਈਏ ਕਿ ਅਕਾਲੀ ਦਲ ਦੇ ਇਕਾਈ ਆਗੂ ਪਰਮਜੀਤ ਸਿੰਘ ਸ਼ਰਨਾ ਵੀ ਪਹੁੰਚੇ ਨੇ ਤੇ ਲਗਾਤਾਰ ਇਸ ਗੱਲ ਨੂੰ ਲੈ ਕੇ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਸਰਕਾਰਾਂ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਸਿੰਘਾਂ ਦੇ ਵੱਲੋਂ ਸਰਕਾਰ ਨੂੰ ਲੈ ਕੇ ਕਾਫੀ ਇਤਰਾਜ਼ਬਾਜ਼ੀ ਜਿਹੜੀ ਉਹ ਵੀ ਜਤਾਈ ਜਾ ਰਹੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਦਾ ਕੀ ਕਹਿਣਾ ਹੈ।
ਇਹ ਕਾਰਨ ਇਹ ਹੋਇਆ ਕਿ ਹਜ਼ੂਰ ਸਾਹਿਬ ਤੋਂ ਅਰਦਾਸ ਕਰਾ ਕੇ ਆ ਰਹੇ ਸੀ ਸੰਗਤ ਦੇ ਨਾਲ ਵਾਪਸ, ਇਹਨਾਂ ਦਿੱਲੀ ਘੇਰਾ ਪਾ ਕੇ ਤੇ ਸਾਡੇ ਸਿੰਘ ਨੂੰ ਗ੍ਰਿਫਤਾਰ ਕੀਤਾ ਵਾ, ਜੋ ਕਿ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਗੱਡੀ ਨੂੰ ਵੀ ਘੇਰਾ ਪਾਇਆ ਤੇ ਬਹੁਤ ਬੁਰਾ ਕੀ ਕਾਨੂੰਨ ਤੋਂ ਬਾਹਰ ਹੋ ਕੇ ਇਹਨਾਂ ਨੇ ਗ੍ਰਿਫਤਾਰ ਕੀਤਾ।
ਬਹੁਤ ਬੁਰੀ ਤਰ੍ਹਾਂ।
ਕਿਉਂਕਿ ਜੇ ਪੰਜਾਬ 'ਚੋਂ 10 ਮਹੀਨੇ ਦਾ ਪੰਜਾਬ 'ਚ ਰਹਿ ਰਿਹਾ ਸੀ, ਉੱਥੇ ਵੀ ਅਰੈਸਟ ਕਰ ਸਕਦੇ ਸੀ, ਇਹ ਪੰਜਾਬ 'ਚ ਵੀ ਕਰ ਸਕਦੇ। ਤੇ ਇਹਨਾਂ ਨੇ ਦਿੱਲੀ ਆਣ ਕੇ ਤੇ ਫਿਰ ਇਹਨਾਂ ਨੇ ਇਹ ਤਮਾਸ਼ਾ ਖੜਾ ਕੀਤਾ।
ਤੇ ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹ ਹੈ ਵੀ ਇਨਸਾਫ ਤੁਹਾਨੂੰ ਸਿੱਖਾਂ ਨੂੰ ਅੱਗੇ ਮਿਲ ਹੀ ਨਹੀਂ ਰਿਹਾ, ਅਸੀਂ ਕੀ ਮੰਗ ਕਰਾਂਗੇ? ਕਿ ਕੋਈ ਇਨਸਾਫ ਹੈਗਾ?
ਇਹ ਗੁਰੂ ਮਹਾਰਾਜ ਦੇ ਅਰਦਾਸ ਬੇਨਤੀ ਕਰਕੇ ਆਉਂਦੇ ਤਾਂ
ਉੱਥੇ ਹੀ ਪੰਜਾਂ ਤਖਤਾਂ ਤੇ ਅਰਦਾਸ ਬੇਨਤੀ ਕਰਾਈ, ਉੱਥੇ ਹਰ ਜਗ੍ਹਾ ਹਾਜ਼ਰ ਹੁੰਦਾ ਸੀ, ਉੱਥੇ ਇਹਨਾਂ ਗ੍ਰਿਫਤਾਰ ਨਹੀਂ ਕੀਤਾ। ਅੱਜ ਅਸੀਂ ਹਜ਼ੂਰ ਸਾਹਿਬ ਤੋਂ ਆਉਣ ਡੇ ਸੰਗਤ ਸਮੇਤ ਤੇ ਹੁਣ ਇਹਨਾਂ ਨੇ ਇੱਥੇ ਦਿੱਲੀ 'ਚ ਕੀਤਾ, ਪੰਜਾਬ ਤੋਂ ਬਾਹਰ ਆਣ ਕੇ ਗ੍ਰਿਫਤਾਰ ਕੀਤਾ।
ਪੰਜਾਬ ਤੋਂ ਬਾਹਰ ਆ ਕੇ ਕਰ ਰਹੇ
ਸਾਨੂੰ ਇਹ ਵੀ ਸ਼ੱਕ ਆ ਕਿ ਸਾਡੇ ਬੱਚੇ ਤੇ ਕੋਈ ਅਸਲਾ ਜਾਂ ਕੋਈ ਸਮੈਗ ਨਾ, ਕਿਉਂਕਿ ਅਸੀਂ ਇਹਨਾਂ ਨੂੰ
ਸਾਡੀ ਤੇ ਮੰਗ ਹੀ ਹੈ।
ਕੋਈ ਨਹੀਂ, ਖਾਲੀ ਹੱਥੀਂ ਫੜਿਆ।
ਬਿਲਕੁਲ ਦੇ ਕੇ ਗਏ ਆ ਵੀ ਕੁਛ ਉਹਦੇ ਕੋਲ ਨਹੀਂ ਹੈਗਾ, ਠੀਕ ਆ। ਕੱਲ ਨੂੰ ਸਾਡੇ ਤੇ ਇਹ ਨਾ ਵੀ ਸਾਡੇ ਨਾਲ ਧੋਖਾ ਕੀਤਾ ਜਾਏ ਵੀ ਇਹਦੇ ਤੇ ਆਹ ਅਸਲਾ ਫੜਿਆ ਗਿਆ, ਕੋਈ ਐਲੀਗੇਸ਼ਨ ਲੱਗ ਜੇ।
ਕੋਈ ਇਲਜ਼ਾਮ ਲਾ ਦੇਣ।
ਆਪਾਂ ਇਹ ਨਹੀਂ ਚਾਹੁੰਦੇ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਇਸੇ ਕਰਕੇ ਦੇ ਕੇ ਗਏ, ਦਿੱਲੀ ਪੁਲਿਸ ਨੂੰ ਹੈਂਡ ਓਵਰ ਕਰਕੇ ਗਏ ਆ।
ਦਿੱਲੀ ਪੁਲਿਸ ਨੂੰ ਵਿੱਚ ਇਨਵੋਲਵ ਕਰ ਰਹੇ ਹਾਂ।
ਹਾਂਜੀ ਤਾਂ ਪਾਪਾ ਜੀ, ਕੀ ਕਹਿਣਾ ਚਾਹੋਗੇ ਇਸ ਤੇ?
ਕਹਿਣਾ ਚਾਹਾਂਗੇ ਜੀ, ਇਹ ਸਾਰਾ ਸ਼ਹਿਰ ਪੰਜਾਬ ਪੁਲਿਸ ਦਾ ਧੱਕਾ, ਪੰਜਾਬ ਪੁਲਿਸ ਦਾ ਜੋ ਵਰਕਿੰਗ ਸਟਾਈਲ ਜੋ ਪਹਿਲਾਂ ਪਿੱਛੇ ਤੋਂ ਹੁੰਦਾ ਰਿਹਾ, ਗੈਰ ਕਾਨੂੰਨੀ ਹਿਰਾਸਤਾਂ, ਗੈਰ ਕਾਨੂੰਨੀ ਮੁਕਾਬਲੇ, ਪੁਲਿਸ ਮੁਕਾਬਲੇ, ਝੂਠੇ ਮੁਕਾਬਲੇ ਬਣਾਉਂਦੀ। ਇਸ ਕਰਕੇ ਅਸੀਂ ਦਿੱਲੀ ਪੁਲਿਸ ਨੂੰ ਇਨਵੋਲਵ ਕਰਨਾ ਚਾਹੁੰਦੇ ਸੀ ਕਿ ਸਾਡੇ ਸਾਹਮਣੇ ਪਤਾ ਹੋਵੇ ਕਿ ਇਹ ਅਰੈਸਟ ਕਰ ਲਿਆ ਗਿਆ। ਨਹੀਂ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਜੇ ਦਿੱਲੀ ਪੁਲਿਸ ਨਾਲ ਹੁੰਦੀ ਤੇ ਅਸੀਂ ਉਸੇ ਵੇਲੇ ਕੋਈ ਹਾਂਜੀ, ਇਹ ਚੀਜ਼ਾਂ ਇੱਕ ਝੂਠੇ ਕੇਸ ਬਣਾ ਬਣਾ ਕੇ ਪਤਾ ਨਹੀਂ ਕੀ ਪਾਈ ਜਾਂਦੇ।
ਕੋਈ ਕੇਸ ਵੀ ਨਹੀਂ ਹੈ ਬੱਚੇ ਉੱਤੇ।